ਕਰਕੇ ਜੇ ਕੋਈ ਸਿੱਖ ਕੌਮ ਦੀ ਵਿਲੱਖਣਤਾ ਦੇ ਉੱਤੇ ਪ੍ਰਸ਼ਨ ਚਿੰਨ ਕਰੂਗਾ ਤਾਂ ਸ੍ਰੀ ਅਕਾਲ ਤਖਤ ਸਾਹਿਬ ਪਹਿਲਾਂ ਵੀ ਅਜਿਹੇ ਬੰਦਿਆਂ ਨੂੰ ਉੱਥੇ ਸੱਦਦਾ ਰਿਹਾ ਵਾ ਤੇ ਪੁੱਛਦਾ ਰਿਹਾ ਕਿ ਆਣ ਕੇ ਉਹ ਆਪਣਾ ਪੱਖ ਰੱਖਣਗੇ ਤਾਂ ਕਰਕੇ ਉਹਨਾਂ ਨੇ ਉੱਥੇ ਸੱਦਿਆ ਗਿਆ ਸਿੰਘਾਪ ਦੋ ਤਿੰਨ ਦਿਨਾਂ ਤੋਂ ਬਹੁਤ ਜ਼ਿਆਦਾ ਚਰਚਾ ਦਾ ਵਿਸ਼ਾ ਬਣਿਆ ਜਿਹੜੀ ਇੱਕ ਪਾਰਟੀ ਬਣਾਈ ਗਈ ਹੈ ਹਾਲਾਂਕਿ ਸਾਰੇ ਪੱਲੇ ਸਵੇਟਨ ਦੀ ਗੱਲ ਕਹੀ ਗਈ ਸੀ ਪਰ ਇੱਕ ਵਕਰਾ ਤੁੱਲਾ ਹੋਂ ਦੇਖਣ ਨੂੰ ਮਿਲ ਰਿਹਾ ਔਰ ਉਸ ਦੌਰਾਨ ਬਹੁਤ ਤਰ੍ਹਾਂ ਦੀ ਸ਼ਬਦਾਵਲੀ ਜਿਹੜੀ ਵਰਤੀ ਗਈ ਉਹਨੂੰ ਲੈ ਕੇ ਵੀ ਕਈ ਤਰ੍ਹਾਂ ਦੇ ਕਿੰਧਕਾਂਤ ਹੋ ਗਏ। ਦੇਖੋ ਜਿਹੜਾ 2 ਦਸੰਬਰ 2024 ਦੇ ਹੁਕਮਨਾਮੇ ਉਹਦੇ ਵਿੱਚ ਇਹਨਾਂ ਧੜਿਆਂ ਦੀ ਇਕਤਾ ਦੀ ਗੱਲ ਹੈ। ਪਹਿਲਾਂ ਤਾਂ ਮੈਂ ਇਹ ਸਪਸ਼ਟ ਕਰ ਦਿੰਦਾ ਵੀ ਇਹ ਲੜਾਈ ਪੰਥ ਦੀ ਨਹੀਂ ਆ। ਇਹ ਧੜਿਆਂ ਦੀ ਲੜਾਈ ਆ। ਇਹਨੂੰ ਪੰਥ ਦੀ ਲੜਾਈ ਕਹਿਣਾ ਹੀ ਨਹੀਂ ਚਾਹੀਦਾ। ਕਿਉਂਕਿ ਇੱਥੇ ਕੋਈ ਇੱਕ ਧੜਾ ਨਹੀਂ ਆ ਇਕੱਲੀ ਦਲ ਦਾ। ਇਥੇ ਬਹੁਤ ਸਾਰੇ ਅਕਾਲੀ ਧੜੇ ਜਿਹੜੇ ਆ ਉਹ ਵਿਛਰਦੇ ਆਰ ਲੰਮੇ ਸਮੇਂ ਤੋਂ ਵਿਛਰਦੇ ਆ ਤੇ ਅਕਾਲ ਤੱਕ ਸਭ ਸਾਰਿਆਂ ਦਾ ਮੈਂ ਪਹਿਲਾਂ ਵੀ ਕਿਹਾ ਸੀ ਜਿੱਥੋਂ ਤੱਕ 2 ਦਸੰਬਰ 2024 ਦੇ ਉਹ ਆਦੇਸ਼ ਦੀ ਗੱਲ ਹੀ ਉਹਦੀ ਮੂਲ ਭਾਵਨਾ ਤੇ ਇਹੋ ਹੀ ਕਿ ਸਾਰੇ ਚੁੱਲ੍ਹੇ ਸਮੇਟ ਕੇ ਤੇ ਆਪਾਂ ਪੰਥ ਦੇ ਵੱਡੇ ਹਿੱਤਾਂ ਦੇ ਲਈ ਇੱਕ ਮੁਠ ਹੋਈਏ ਪਰ ਤੁਸੀਂ ਮੈਨੂੰ ਦੱਸੋ ਕਿ ਇਹ ਜੋ ਕੁਝ ਵੀ ਹੋਇਆ ਵਾ ਇਹ 2 ਦਸੰਬਰ 2024 ਦੇ ਹੁਕਮਨਾਮੇ ਦੀ ਇਨ ਬਿਨ ਪਾਲਣਾ ਹੈ ਤੁਸੀਂ ਦੱਸੋ ਜਾਂ ਸੰਗਤ ਦੱਸੇ ਤੁਸੀਂ ਵੀ ਇੱਕ ਆਦੇਸ਼ ਕੀਤਾ ਕਿ 2 ਦਸੰਬਰ ਦੇ ਜਿਹੜੇ ਆਦੇਸ਼ ਆ ਉਹਦੀ ਪਾਲਣਾ ਕੀਤੀ ਜਾਵੇ ਪਰ ਉਹਦੇ ਤੇ ਸਵਾਲ ਖੜਾ ਕਰ ਦਿੱਤਾ ਕਿ ਜਿਹੜੇ ਵੀ ਸ਼ਖਸ ਨੇ ਡਰਾਫਟ ਕੀਤਾ ਉਹ ਕੋਈ ਬੇਫੂਕ ਸ਼ਖਸ ਹੈ ਦੇਖੋ ਜਿਨ੍ਹਾਂ ਨੇ ਵੀ ਇਹ ਸਵਾਲ ਕੀਤਾ ਪਹਿਲਾਂ ਤਾਂ ਉਹਨਾਂ ਨੂੰ ਇਹ ਪਤਾ ਹੋਣਾ ਚਾਹੀਦਾ ਵੀ ਉਹ ਖੁਦ ਲੰਮਾ ਸਮਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਰਹੇ ਦਮਦਮਾ ਸਾਹਿਬ ਦੇ ਰਹੇ ਔਰ ਜਦੋਂ ਕੋਈ ਮਤਾ ਹੁੰਦਾ ਉਦੋਂ ਪੰਜ ਸਿੰਘ ਸਹਿਬਾਨ ਬੈਠਦੇ ਆ ਤੇ ਗੁਰਮਤਿ ਦੀ ਰੋਸ਼ਨੀ ਦੇ ਵਿੱਚ ਆਪਾਂ ਸਾਰੇ ਸ਼ਬਦਾਂ ਦੀ ਚੋਣ ਕਰਦੇ ਆ। ਉਹ ਕਿਸੇ ਇੱਕ ਸ਼ਖਸ਼ ਦਾ ਤੇ ਹੁੰਦਾ ਹੀ ਨਹੀਂ। ਜਦੋਂ ਇਹ ਵੀ ਕਰਦੇ ਰਹੇ ਆ ਤੇ ਇਹ ਇਹਨਾਂ ਦੀ ਡਰਾਫਟਿੰਗ ਕੌਣ ਕਰਦਾ ਹੈ? ਤੋਂ ਇਹ ਤੇ ਪੰਜ ਜਿਹੜੇ ਸਿੰਘ ਸਾਹਿਬ ਹੁੰਦੇ ਆ ਉਹ ਵਿਚਾਰ ਕਰਦੇ ਆ, ਚਰਚਾ ਕਰਦੇ ਆ। ਉਹਦੇ ਤੋਂ ਬਾਅਦ ਉਹ ਸਾਰੀ ਜਿਹੜੀ ਸ਼ਬਦਾਵਲੀ ਆ ਉਹ ਲਿਖੀ ਜਾਂਦੀ ਆ। ਤਾਂ ਜਿਹੜਾ 6 ਅਗਸਤ ਨੂੰ ਹੀ ਉਹ ਵੀ ਇਸੇ ਭਾਵਨਾ ਦੇ ਵਿੱਚ ਹੀ। ਮੈਂ ਉਹਦੀ ਭਾਵਨਾ ਅੱਜ ਫੇਰ ਸਪਸ਼ਟ ਕਰਦਾ। ਉਹਦੇ ਵਿੱਚ ਇਹੋ ਹੀ ਵੀ ਜੇ 2 ਦਸੰਬਰ ਨੂੰ ਆਪਾਂ ਇਨ ਬਿਨ ਨਹੀਂ ਮੰਨਣਾ ਤਾਂ ਫੇਰ ਤੁਸੀਂ ਜਿਹੜੇ ਵੀ ਆਪਣੇ ਸਿਆਸੀ ਦਾਅਵੇ ਕਰਦੇ ਹੋ ਕਰੀ ਜਾਓ ਪਰ ਅਕਾਲ ਤਖਤ ਸਾਹਿਬ ਦਾ ਫਿਰ ਨਾਮ ਨਹੀਂ ਵਰਤਣਾ ਚਾਹੀਦਾ ਜਦੋਂ ਆਪਾਂ ਇਨ ਬਿਨ ਉਹਦੀ ਪਾਲਣਾ ਨਹੀਂ ਕਰ ਰਹੇ ਹੁਣ ਮੈਨੂੰ ਦੱਸੋ ਇੰਨੀ ਲੰਮੀ ਪ੍ਰੈਕਟਿਸ ਚੱਲੀ ਇਸ ਪ੍ਰੈਕਟਿਸ ਦੇ ਵਿੱਚ ਕਈ ਕੁਝ ਆਇਆ ਪਰ ਜਦੋਂ ਹੁਣ ਇਹਨਾਂ ਨੇ ਕਿਉਂਕਿ ਮੈਂ ਇੱਥੇ ਕੋਈ ਇਹ ਵੀ ਨਹੀਂ ਹੈਗਾ ਇੱਥੇ ਪਹਿਲਾਂ ਵੀ ਬਹੁਤ ਸਾਰੀਆਂ ਸਿੱਖ ਸਿਆਸੀ ਤੇ ਰਾਹ ਹੈਗੀਆਂ ਅੱਗੇ ਵੀ ਇੱਥੇ ਪ੍ਰੈਕਟਿਸਾਂ ਜਿਹੜੀਆਂ ਮੈਂ ਚੱਲਦੀਆਂ ਰਹੀਆਂ ਸਿਆਸੀ ਤਰ੍ਹਾਂ ਦੀਆਂ ਇੱਕ ਨਵੀਂ ਪ੍ਰੈਕਟਿਸ ਹੋ ਸਕਦੀ ਆ ਪਰ ਮੈਨੂੰ ਇੱਕ ਗੱਲ ਦੱਸੋ ਭਈ ਇਹ ਸਾਰਾ ਕੁਝ ਕੀਤਾ ਇੰਨੀ ਲੰਮੀ ਪ੍ਰੈਕਟਿਸ ਕੀਤੀ ਇਹ ਇਜਲਾਸ ਤੋਂ ਪਹਿਲਾਂ ਇੱਕ ਦਿਨ ਪਹਿਲਾਂ ਇੱਕ ਬੰਦੇ ਨੇ ਕਿਹਾ ਕਿ ਫਲਾਣਾ ਪ੍ਰਧਾਨ ਹੋਊਗਾ ਤੇ ਫਿਰ ਉਥੇ ਅਕਾਲ ਤਖਤ ਦੀ ਭਾਵਨਾ ਕਿੱਥੇ ਆ ਅੱਛਾ ਜਿਸ ਸਰਦਾਵਲੀ ਜਿਹੜੀ ਹੈ ਜੱਥੇਦਾਰ ਦਾ ਇੱਕ ਜਿਹੜਾ ਗ੍ਰੰਥੀ ਸਿੰਘਾਂ ਬਾਰੇ ਉਹਨਾਂ ਨੇ ਕਿਹਾ ਕਿ ਇਹ ਇੱਕ ਗ੍ਰੰਥੀ ਹੈ ਜੀ ਗ੍ਰੰੰਤੀ ਜਿਹੜਾ ਸਿਆਸਤ ਕਰਦੇ ਨੇ ਇਹਨਾਂ ਚੀਜ਼ਾਂ ਨੂੰ ਕਿੱਦਾਂ ਦੇਖਿਆ ਜਾਵੇ ਹਾਲਾਂਕਿ ਉਹ ਇੱਕ ਜੱਥੇਦਾਰ ਵੀ ਰਹੇ ਨੇ ਭਾਵੇਂ ਕਿ ਉਹਨਾਂ ਅੱਜ ਇੱਕ ਪਾਰਟੀ ਦੇ ਪ੍ਰਧਾਨ ਬਣ ਚੁੱਕੇ ਨੇ ਵੇਖੋ ਜੀ ਜਿਹੜੇ ਵੀ ਬਣ ਗਏ ਪ੍ਰਧਾਨ ਉਹਨਾਂ ਨੂੰ ਮੁਬਾਰਕ ਆ ਬਾਕੀ ਸਿੱਖ ਧਰਮ ਦੇ ਵਿੱਚ ਮੀਰੀ ਪੀਰੀ ਦਾ ਸਿਧਾਂਤ ਆ ਮੈਂ ਤੇ ਫੇਰ ਜੋ ਅਕਾਲ ਤਖਤ ਸਾਹਿਬ ਦੀ ਭਾਵਨਾ ਵਾ ਉਹਦੋਂ ਵੀ ਅੱਜ ਵੀ ਆਦੇ ਹਮੇਸ਼ਾ ਰਹਿਣੀ ਆ ਕਿ ਸਾਨੂੰ ਕੌਮ ਦੇ ਵੱਡੇ ਹਿੱਤਾਂ ਦੇ ਲਈ ਇੱਕ ਮੁੱਠ ਹੋ ਕੇ ਚੱਲਣਾ ਚਾਹੀਦਾ ਕੌਮ ਤੇ ਚਤੁਰਫਾ ਹਮਲੇ ਹੋ ਰਹਾ ਆ ਅੱਜ ਸਮਾਂ ਇੱਕ ਮੁੱਠ ਹੋਣ ਦਾ ਵੱਖੋ ਵੱਖਰੇ ਚੁੱਲੇ ਰੱਖਣ ਦਾ ਅੱਜ ਸਮਾਂ ਨਹੀਂ ਹੈਗਾ ਸਾਹ ਦੇ ਕਿ ਜੋ ਕੁਝ ਵੀ ਵਰਤਾਰਾ ਹੋਇਆ ਉਹ 2 ਦਸੰਬਰ ਦੇ ਆਦੇਸ਼ ਦੇ ਉਲਟ ਸੀ ਇਨ ਬਿਨ ਪਾਲਣਾ ਨਹੀਂ ਹੋਈ ਜੋ ਵੀ ਹੋਇਆ ਉਹ ਆਕਾਲ ਤੱਕ ਸਾਡੇ ਆਦੇਸ਼ ਦੀ ਇਨ ਬਿਨ ਪਾਲਣਾ ਨਹੀਂ ਹੋਈ ਹਰ ਇੱਕ ਨੇ ਆਪਣੇ ਨਿੱਜੀ ਸਿਆਸੀ ਮਫਾਦ ਵੇਖੇ ਆ ਅਕਾਲ ਤਖ ਸਾਹਿਬ ਦੀ ਮਾਨ ਮਰਿਆਦਾ ਨਹੀਂ ਵੇਖੀ ਅੱਛਾ ਸਿੰਘ ਸਾਹਿਬ ਜਿਸ ਤਰ੍ਹਾਂ ਉਹਨੇ ਗਿਆਨੀ ਹਰਪ ਸਿੰਘ ਅਨੇਕ ਸ਼ਬਦਾਵਲੀ ਵਰਤੀ ਹੈ ਕੀ ਉਹਦੇ ਤੇ ਇਤਰਾਜ਼ ਹੈ ਅਕਾਲ ਤਖ ਸਾਹਿਬ ਨੂੰ ਇਤਰਾਜ਼ ਤੇ ਹੈ ਵੇਖਾਂਗੇ ਉਹਨਾਂ ਵਾਲੇ ਸਮੇਂ ਤੇ ਤਲਬ ਕਿਉਂਕਿ ਕਿਉਂਕਿ ਦੇਖੋ ਆਪ ਜਿਹੜੇ ਸਿੰਘ ਸਾਹਿਬ ਰਹੇ ਹੋ ਨਾ ਸਾਨੂੰ ਗੁਰੂ ਨੇ ਕੀ ਸਿਖਾਇਆ ਮਿੱਠ ਬੋਲੜਾ ਜੀ ਮਿੱਠ ਬੋਲੜਾ ਹਰ ਸੱਜਣ ਸੁਆਮੀ ਮੋਰਾ ਹਉ ਸੰਮਲ ਥਕੀ ਦੀ ਉਹ ਕਦੇ ਨਾ ਬੋਲੇ ਕੌਰਾ ਕੌਰਾ ਬੋਲ ਨਾ ਜਾਣੇ ਪੂਰਨ ਭਗਵਾਨ ਹੈ ਔਗਣ ਕੋ ਨਾ ਚਤਾਰੈ ਫੇਰ ਸਾਡੇ ਗੁਰੂ ਸਾਹਿਬ ਤੇ ਵੀ ਕਹਿੰਦੇ ਆ ਨਾ ਕੋ ਮੂਰਖ ਨਾ ਕੋ ਸਿਆਣਾ ਵਰਤੈ ਸਭ ਕਿਸ ਤੇਰਾ ਪਣਾ ਇੱਥੇ ਤੇ ਗੁਰੂ ਸਾਹਿਬ ਇਹ ਵੀ ਕਹਿੰਦੇ ਆ ਕਿ ਜਿੰਨੋ ਤੁਸੀਂ ਮੂਰਖ ਵੀ ਕਹਿੰਨੇ ਹੋ ਪਿੰਗਲ ਪਰਬਤ ਪਾਰ ਪਰੇ ਖਲ ਚਤਰ ਬਕੀਤਾ ਅੰਧਲੇ ਤਰੇ ਭਵਨ ਸੂਝਿਆ ਗੁਰ ਭੇਟ ਪਨੀਤਾ ਮੈਂ ਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ ਮੈਲ ਕੋਈ ਕੋਟ ਅਗਹ ਰਹੇ ਨਰਮਲ ਭੈਤੀਤਾ ਮੈਂ ਜਿਹੜੀ ਵੀ ਗੱਲ ਮੈਂ ਹਮੇਸ਼ਾ ਗੁਰਬਾਣੀ ਦੇ ਮਹਾਵਰੇ ਚ ਕਰਦਾ ਕੀ ਗੁਰਬਾਣੀ ਦੇ ਮਹਾਵਰੇ ਦੇ ਵਿੱਚ